ਦੱਸੋ ਦੱਸੋ ਜਿਹੜੇ ਮੰਗਦੇ, ਚਲੋ ਨਾਲ ਚਲੋ, ਮੰਗ ਕੇ ਚਲੋ।
आओ ਆਜੋ ਆਜੋ, ਦੱਸੋ ਦੱਸੋ ਦੱਸੋ।
ਕਿਹੜੇ ਮੰਗਦੇ ਨੇ?
आओ आओ भाई साहब, आओ आओ भाई साहब, बताओ कौन से है, बताओ बताओ।
मेरी बात सुनो, हम तुम्हारे साथ खड़े हैं, पूरा प्रशासन तुम्हारे
लेके चलो, लेके चलो, आज ही उठाएंगे उनको आज।
ये प्रशासन साथ आया है, प्रशासन साथ चलेगा। ये प्रशासन आया रोपड़ का, मैं चलूंगा साथ।
ਦੇਖੋ ਰੋਪੜ, ਆਹ ਦੇਖ ਸਕਦੇ ਹੋ ਰੋਪੜ ਦਾ ਪ੍ਰਸ਼ਾਸਨ ਵੀ ਜਿਹੜਾ ਹੈ।
ਸੋ ਤੁਸੀਂ ਦੇਖ ਸਕਦੇ ਹੋ ਰੋਪੜ ਦਾ
ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਚਲਾਈ ਜਾ ਰਹੀ ਹੈ। ਤਾਂ ਹੁਣ
ਹੁਣ ਦੇਖ ਸਕਦੇ ਹੋ ਝੁੱਗੀਆਂ ਦੇ ਵਿੱਚ ਜਿਹੜਾ ਪ੍ਰਸ਼ਾਸਨ ਵੀ ਇੱਥੇ ਉਹ ਵੀ
ਛੋਟੇ ਛੋਟੇ ਬੱਚੇ ਜੰਤਰੀਆਂ ਹੱਥ 'ਚ ਫੜ ਕੇ ਅਨੰਦਪੁਰ ਸਾਹਿਬ ਭੀਖ ਮੰਗਦੇ ਆ ਔਰ ਕੋਈ ਕਹਿੰਦਾ ਸਾਡਾ ਐਕਸੀਡੈਂਟ ਹੋ ਗਿਆ, ਕੋਈ ਕਹਿੰਦਾ ਸਾਨੂੰ ਫੀਸ ਚਾਹੀਦੀ ਆ, ਕੋਈ ਕਹਿੰਦਾ ਇਲਾਜ ਕਰਾਉਣ ਲਈ ਪੈਸੇ ਦੇ ਦਿਓ। ਫਿਰ ਕੀਰਤਪੁਰ ਸਾਹਿਬ ਦੀ ਧਰਤੀ ਤੇ ਜਿਹੜਾ ਵੀ ਅਸਥੀਆਂ ਜਲ ਪ੍ਰਵਾਹ ਕਰਨ ਆਉਂਦਾ, ਇਹ ਲੋਕਾਂ ਨੇ ਇਸ ਹਿਸਾਬ ਨਾਲ ਗੱਡੀ ਨੂੰ ਘੇਰਾ ਪਾ ਲੈਂਦੇ ਆ ਵੀ ਜਿਵੇਂ ਨਾ ਕਿਸੇ ਨੇ ਇਹਨਾਂ ਨੂੰ ਟੈਕਸ ਦੇਣਾ ਹੁੰਦਾ ਵਾ। ਇਹ ਇੰਨੀ ਕੁ ਗੁੰਡਾਗਰਦੀ ਇਹਨਾਂ ਦੀ।
ਦੱਸੋ ਭਾਈ ਕਿਹੜਾ ਮੰਗਦੇ?
ਇੱਧਰ ਨਿਆਣੇ ਭੱਜੇ ਆ ਸਾਰੇ। ਮੈਨੂੰ ਕੀ ਕਿਹਾ ਸੀ ਉਹਨੇ? ਇੱਥੇ ਕੀ ਕਿਹਾ ਸੀ ਉਹਨੇ?
ਉਹ ਤੁਸੀਂ ਸਾਡੇ ਬੱਚੇ
ਕਿਹਾ ਵੀ ਭਾਜੀ ਮੈਂ ਤੁਹਾਨੂੰ ਉਹਨਾਂ ਕੋਲ ਲੈ ਕੇ ਚੱਲਦਾ ਨਾਲ ਚੱਲੋ।
ਸਾਡੇ ਬੱਚੇ ਜਾਂ ਅਸੀਂ ਦੂਏ ਦੇ ਨਹੀਂ ਸੀ, ਸਾਡੇ ਵਜੇ ਜਾਊਂਗਾ ਤਾਂ ਤੁਹਾਨੂੰ ਅੰਦਰ
ਮੈਂ ਯਾਰ ਤੁਹਾਨੂੰ ਸਾਰਿਆਂ ਨੂੰ ਉੱਥੋਂ ਭੱਜੇ ਜਦੋਂ ਇਹਨੂੰ ਨਾਲ ਮੀਡੀਆ ਆਇਆ, ਸਾਰਾ ਝੂਠ ਨਹੀਂ ਬੋਲਣਾ।
ਨਹੀਂ, ਹੁਣ ਅਸੀਂ ਕਿਸੇ ਨਾਲ ਸਾਡੇ ਨਹੀਂ ਸਰ, ਮੇਰੀ ਗੱਲ ਸੁਣੋ, ਅਸੀਂ
ਇੱਕ ਇੱਕ ਮਿੰਟ ਦਾ ਰਿਕਾਰਡ ਆ ਤੁਹਾਡਾ। ਬਿਲਕੁਲ ਤੁਸੀਂ ਇੱਥੇ ਜੋ ਕੁਝ ਚੱਲਦਾ, ਇੱਥੇ ਸ਼ਰਾਬ ਵਿਕਦੀ, ਨਸ਼ੇ ਵਿਕਦੇ ਸਾਰੇ, ਮੈਂ ਉਹ ਵੀ ਤੁਹਾਨੂੰ ਇੱਕ ਦਿਨ ਚ ਕਾਬੂ ਕਰਨਾ।
ਮੇਰੀ ਘਰ ਤਲਾਸ਼ੀ ਲੈ ਸਕਦੇ ਜੀ।
ਇੱਥੇ
ਜਦੋਂ ਤੁਸੀਂ ਇੱਥੇ ਆਏ, ਹੁਣ ਅਸੀਂ ਵੀ ਦੇਖਿਆ ਵੀ ਹਫੜਾ ਤਫੜੀ ਮੱਚੀ ਹੋਈ ਸੀ ਸਾਰੇ।
ਬਿਲਕੁਲ ਬਿਲਕੁਲ, ਹਫੜਾ ਤਫੜੀ ਉੱਥੋਂ ਕਿੱਦਾਂ ਭੱਜੇ ਆ, ਤੁਹਾਨੂੰ ਅਸੀਂ ਪ੍ਰੂਫ ਦੇ ਦਿੰਦੇ ਆ। ਆ ਇੰਨੇ ਬੱਚੇ ਸੀ ਇੱਥੋਂ ਸਾਰੇ ਵੜ ਗਏ ਆ, ਕਿੱਦਾਂ ਸਾਰਾ ਮਾਫੀਆ ਬਾਹਰ ਆ ਗਿਆ। ਇਹ ਲੋਕ ਜੇ ਸੱਚੇ ਨੇ ਤੇ ਫਿਰ ਇਹ ਸਾਡੇ ਕੋਲ ਆਣ ਕੇ
ਵੀਡੀਓ ਦੇ ਵਿੱਚ ਵੀ ਰਿਕਾਰਡ ਆਇਆ, ਅਸੀਂ ਪਹਿਲਾਂ ਵੀਡੀਓ ਦੇ ਵਿੱਚ ਰਿਕਾਰਡ ਕੀਤਾ, ਬੱਚੇ ਵੀ ਮੰਗਦੇ ਪਏ ਸੀ ਇੱਥੇ, ਔਰਤਾਂ ਵੀ ਜਿਹੜੀਆਂ ਬਾਹਰ ਜਾ ਕੇ ਉਹ ਪਹਿਲਾਂ ਮੰਗਦੀਆਂ ਪਏ ਸੀ, ਇੱਕਦਮ ਭੱਜ ਕੇ ਭੱਜ ਕੇ।
ਇਹਨਾਂ ਦਾ ਰੈਜ਼ੀਡੈਂਸ਼ੀਅਲ ਏਰੀਆ ਹੈ ਨਾ ਸਰ, ਇਹ ਤਾਂ ਇੱਥੇ ਰਹਿੰਦੇ ਹੀ ਨੇ ਬੱਚੇ।
ਆਉਂਦੇ ਆ, ਦੁਖੀ ਆਉਂਦੇ ਆ।
ਤੁਸੀਂ ਅਗਰ
ਗੱਡੀਆਂ ਨੂੰ ਘੇਰਾ
ਰਹਿੰਦੇ ਤਾਂ ਨੇ, ਫਿਰ ਮੰਗਦੇ ਕਿਉਂ ਨੇ?
ਮੈਮ, ਲੱਗਦਾ ਨਹੀਂ ਇਹ ਇਹਨਾਂ ਦਾ ਰੈਜ਼ੀਡੈਂਸ ਏਰੀਆ ਤਾਂ ਹੈ ਨਹੀਂ, ਇਹ ਤਾਂ ਨਗਰ ਪੰਚਾਇਤ ਦੀ ਜਗ੍ਹਾ ਹੈ ਜਾਂ ਫਿਰ ਇਹ ਟ੍ਰੈਫਿਕ ਦੀ ਜਗ੍ਹਾ ਹੈ।
ਬਟ ਇਹ ਸਰ ਸਲਮ ਹੈ ਸਾਰਾ, ਇਹਨਾਂ ਦੀਆਂ ਝੁੱਗੀਆਂ ਝੌਂਪੜੀਆਂ ਨੇ। ਹੁਣ ਬਾਹਰ ਤਾਂ ਬੱਚੇ ਘੁੰਮਣਗੇ ਹੀ ਨਾ ਇੱਥੇ ਨੇੜੇ ਤੇੜੇ ਆਪਣੇ।
ਇੱਥੇ ਤੇ ਮੇਰੇ ਹਿਸਾਬ ਨਾਲ
ਬੱਚਿਆਂ ਨੂੰ ਅੰਦਰ ਕਿਵੇਂ ਤੁਸੀਂ ਉਹ ਕਰ ਦੋਗੇ ਜੀ?
ਪ੍ਰਾਪਰਟੀ ਇਹਨਾਂ ਦੇ ਅੰਦਰ ਜੇ ਮੰਗਦੇ
ਜਿੱਥੇ ਹੁਣ ਆਪਾਂ ਐਟ ਪ੍ਰੈਜ਼ੈਂਟ ਖੜੇ ਆ ਨਾ, ਦੇਖੋ ਪਿੱਛੇ।
ਨਹੀਂ, ਪ੍ਰਾਪਰਟੀ ਇਹਨਾਂ ਦੇ ਨਾਂ ਤੇ ਆ।
ਆਓ ਯਾਰ, ਆਓ ਚੱਲੀਏ, ਝੁੱਗੀਆਂ ਦੇ ਵਿੱਚ ਚੱਲਦੇ
ਮੈਡਮ
ਚੱਲਦੇ ਆ।
ਇਹਨਾਂ ਦੇ ਵਿੱਚ ਤੁਸੀਂ ਵੇਖੋ ਆਜੋ ਆਜੋ ਮੈਡਮ, ਇਸ ਹਿਸਾਬ ਦੇ ਨਾਲ ਇਹ ਸਾਰੀ ਜਗ੍ਹਾ ਜਿਹੜੀ ਆ ਸਰਕਾਰੀ, ਡਿਸ਼ਾਂ ਤੱਕ ਇੱਥੇ ਲੱਗੀਆਂ ਆ, ਸੋਲਰ ਸਿਸਟਮ ਲੱਗਿਆ। ਇਹ ਗਰੀਬ ਲੋਕ ਨੇ? ਇਹ ਗਰੀਬ ਲੋਕ ਕੀ ਇਦਾਂ ਦੇ ਹੁੰਦੇ ਗਰੀਬ ਲੋਕ? ਇਹ ਲੋਕ ਜਿਹੜੇ ਆ, ਇਹ ਸਾਰਾ ਆ ਇਹ ਜਿਹੜੇ ਹਿਸਾਬ ਨਾਲ ਇੱਥੇ ਕੁਝ ਬੰਦੇ ਦੱਸਦੇ ਸਾਨੂੰ, ਇੱਕ ਇੱਕ ਮਿੰਟ ਦੀ ਰਿਪੋਰਟ ਆ। ਇਹਨਾਂ ਦੇ ਨਾਲ ਜਿਹੜੇ ਜਿਹੜੇ ਰਲੇ ਆ, ਉਹ ਇੱਕ ਗੱਲ ਮੇਰੀ ਯਾਦ ਰੱਖ ਲਿਓ, ਚਾਹੇ ਕੋਈ ਮੁਲਾਜ਼ਮ ਹੋਵੇ, ਚਾਹੇ ਕੋਈ ਕਿਸੇ ਦਾਇਰੇ ਨਾਲ ਜੁੜਿਆ ਹੋਵੇ, ਮੇਰੀ ਪੰਜਾਬੀ 'ਚ ਇੱਕ ਗੱਲ ਸਪਸ਼ਟ ਤੁਹਾਨੂੰ ਮੈਂ ਕਰਦਾ, ਸਾਨੂੰ ਲਾਈਟਲੀ ਨਾ ਲੈ ਲਿਓ।
ਜੇ ਤੁਸੀਂ ਇੱਥੇ ਇਹਨਾਂ ਨੂੰ ਦੱਸਣ ਡਏ ਜੇ ਨਾ, ਅਨੰਦਪੁਰ ਸਾਹਿਬ ਵਾਲਿਆਂ ਨੂੰ, ਕੀਰਤਪੁਰ ਸਾਹਿਬ ਵਾਲਿਆਂ ਨੂੰ, ਵੀ ਤੁਹਾਨੂੰ ਆਏ ਆ ਸਮਾਜ ਸੇਵੀ, ਤੇ ਸਾਨੂੰ ਸਮਾਜ ਸੇਵੀ ਸਮਝ ਕੇ ਭੁਲੇਖੇ 'ਚ ਕਿਤੇ ਲਾਈਟਲੀ ਨਾ ਲੈ ਲਿਓ।
ਦੁਕਾਨਦਾਰ ਕਹਿੰਦੇ ਰੌਲਾ ਪੈ ਗਿਆ ਇੱਥੇ, ਸਾਰੇ ਭੱਜ ਗਏ ਘਰਾਂ ਉੱਤੇ ਵੜ ਗਏ ਦੁਕਾਨਾਂ ਦੇ ਵਿੱਚ।
ਦੱਸਦੇ ਆ ਜੀ, ਦੱਸਦੇ ਆ।
ਦੱਸਦੇ ਆ ਜੀ, ਆਪ ਦੱਸਦੇ ਆ।
ਸਾਨੂੰ 10 ਵਜੇ ਦਾ ਪ੍ਰਸ਼ਾਸਨ ਨੇ ਟਾਈਮ ਦਿੱਤਾ, ਇਹਨਾਂ ਨੂੰ ਪੁੱਛੋ ਜੀ।
ਆਪ ਦੱਸਦੇ ਆ।
ਆ ਹੁਣ 12:30 ਦਾ ਟਾਈਮ ਹੋ ਚੱਲਿਆ, ਇਹਨਾਂ ਨੂੰ ਨਹੀਂ ਪਤਾ, ਇਹਨਾਂ ਦੀ ਡਿਊਟੀ ਬਣਦੀ ਨਹੀਂ ਸਰ। ਅਸੀਂ ਆਣ ਕੇ ਕਰਨ ਡਏ ਰੈਸਕਿਊ, ਫਰਜ਼ ਇਹਨਾਂ ਦਾ ਬਣਦਾ ਸੀ।
ਤੁਹਾਨੂੰ ਲੱਗਦਾ ਜਿਹੜਾ ਪ੍ਰਸ਼ਾਸਨ ਨਾਲ ਮਿਲਿਆ ਹੋਇਆ?
ਬਿਲਕੁਲ, ਬਿਲਕੁਲ, ਆ ਦੇਖ ਹੀ ਰਿਹਾ ਮੈਂ ਤੇ ਆਹ ਸਾਰਾ ਕੁਝ ਮੈਡਮ ਬਲਜੀਤ ਕੌਰ ਨੂੰ ਦੱਸਣਾ ਵੀ ਇਹਨਾਂ ਟਾਈਮ ਕਿਹੜਾ ਦਿੱਤਾ, ਕੀ ਕੁਝ ਕੀਤਾ ਸਾਡੇ ਨਾਲ।
ਸਾਨੂੰ 10 ਵਜੇ ਦਾ ਟਾਈਮ ਦਿੱਤਾ ਗਿਆ, 12:30 ਪਹੁੰਚ ਰਹੇ ਆ ਜੀ।
ਅਨੰਦਪੁਰ ਸਾਹਿਬ ਤੋਂ ਬੰਦੇ ਭੱਜ ਗਏ ਸਾਡੀਆਂ ਸ਼ਕਲਾਂ ਵੇਖ ਕੇ ਅਨੰਦਪੁਰ ਸਾਹਿਬ ਤੋਂ ਬੰਦੇ ਭੱਜੇ, ਉੱਥੇ ਦੱਸਿਆ ਗਿਆ ਸਾਡੇ ਬਾਰੇ ਵੀ ਆਏ ਤੇ ਆ ਜਗ੍ਹਾ ਤੇ ਬੈਠੇ।
12:30 ਵਜੇ ਪਹੁੰਚ ਰਹੇ ਆ ਜੀ, ਇਹ ਸਾਨੂੰ 10 ਵਜੇ ਦਾ ਟਾਈਮ ਦੇ ਕੇ।
ਹੁਣ ਵੀ ਇੱਥੇ ਦੱਸਿਆ ਗਿਆ, ਅਸੀਂ ਗੱਡੀਆਂ ਮਗਰ ਲਾਈਆਂ ਸੀ ਵੱਖ-ਵੱਖ। ਆ ਮੌਕੇ ਤੇ ਸਾਰੇ ਮੀਡੀਆ ਨੇ ਆਣ ਕੇ ਵੇਖਿਆ ਔਰ ਇੱਥੋਂ ਦੇ ਹਾਲਾਤ ਆ, ਸਾਰੇ ਨਿਆਣੇ, 70 ਤੋਂ 80 ਨਿਆਣੇ ਜਿਹੜੇ ਇੱਥੋਂ ਭੱਜਦੇ ਵੇਖੇ ਸਾਰਿਆਂ ਨੇ। ਇਹਦੀ ਗੱਲ ਦਾ ਜਿਹੜਾ ਮੀਡੀਆ ਤੇ ਗਵਾਹ ਨਾ, ਚੌਥਾ ਥੰਮ੍ਹ ਹੈ ਦੇਸ਼ ਦਾ। ਔਰ ਆ ਝੁੱਗੀਆਂ ਦੇ ਵਿੱਚ ਕਿੱਦਾਂ ਇੱਕ ਦੂਜੇ ਦਾ ਨਾਂ ਲਾਈ ਜਾਂਦੇ ਆ ਇਹ ਸਾਰੇ। ਇੱਥੇ ਮਾਫੀਆ ਚੱਲ ਰਿਹਾ, ਇਹ ਗੱਲ ਮੰਨਣੀ ਪਊਗੀ, ਜੋ ਮਰਜ਼ੀ ਹੋ ਜੇ। ਇਹਦੇ ਲਈ ਜਿਹੜਾ ਸੀਐਮ ਸਾਹਿਬ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਨਾ ਵੀ ਇਹਨਾਂ ਦਾ ਡੀਐਨਏ ਟੈਸਟ ਕਰਾਓ ਤੇ ਪਤਾ ਲੱਗੂ। ਡੀਐਨਏ ਟੈਸਟ ਕਿੱਥੋਂ ਕਰਵਾਓਗੇ ਜਦੋਂ ਆਪਣੇ ਹੀ ਅਧਿਕਾਰੀ ਜਾਂ ਆਪਣੇ ਹੀ ਬੰਦੇ ਇਹਨਾਂ ਨੂੰ ਦੱਸੀ ਜਾਣਗੇ?
ਨਹੀਂ, ਇਹਨਾਂ ਦੀ ਕੋਈ ਰਜਿਸਟਰੀ ਹੈ ਇੱਥੇ, ਕੋਈ ਆਧਾਰ ਕਾਰਡ, ਕੋਈ ਹੋਰ?
ਕੁਛ ਨਹੀਂ, ਕੁਛ ਨਹੀਂ ਜੀ, ਕੁਛ ਨਹੀਂ ਆਧਾਰ
ਹੈ ਜੀ।
ਆਧਾਰ ਕਾਰਡ ਬਣਵਾਏ, ਰਾਸ਼ਨ ਅਸੀਂ ਪ੍ਰੋਵਾਈਡ ਕਰਾ ਰਹੇ ਹਾਂ ਇਹਨਾਂ ਨੂੰ।
ਮੈਨੂੰ ਦੱਸੋ ਵੀ ਜਦੋਂ ਜਗ੍ਹਾ ਹੀ ਨਹੀਂ ਇਹਨਾਂ ਦੀਆਂ ਹੈਗੀਆਂ ਤੇ ਆਧਾਰ ਕਾਰਡ ਕਾਹਦੇ ਬਣ ਗਏ?
ਰੈਜ਼ੀਡੈਂਸ਼ੀਅਲ ਏਰੀਆ
ਕਿਸ ਗੱਲ ਦਾ?
ਰੈਜ਼ੀਡੈਂਸ਼ੀਅਲ ਕਹਿੰਦੇ ਨੇ।
ਇਹ ਮੰਡੀ ਬੋਰਡ ਦੀ ਜਗ੍ਹਾ ਵਾ ਜੀ, ਮੰਡੀ ਬੋਰਡ ਦੀ ਜਗ੍ਹਾ ਵਾ, ਇਹਨਾਂ ਦੀ ਜਗ੍ਹਾ ਨਹੀਂ ਹੈਗੀ ਇਹ। ਇਹ ਮੰਡੀ ਬੋਰਡ ਦੀ ਜਗ੍ਹਾ ਵਾ। ਇੱਥੇ ਇਹ ਮੰਡੀ ਬੋਰਡ ਦੀ ਜਗ੍ਹਾ ਤੇ ਕਬਜ਼ਾ ਕਰਕੇ ਬੈਠੇ, ਸ਼ਰਾਬਾਂ ਤੱਕ ਵੇਚਦੇ ਇੱਥੇ। ਔਰ ਕੁਝ ਲੋਕ ਜਿਹੜੇ ਇਹਨਾਂ ਨੂੰ ਸਪੋਰਟ ਕਰਦੇ, ਉਹਨਾਂ ਦਾ ਵੀ ਪਰਦਾ ਫਾਸ਼ ਅਸੀਂ ਛੇਤੀ ਕਰਾਂਗੇ। ਅਸੀਂ ਵੇਚਦੇ ਫੜ ਲੈਣੇ, ਸਾਡੇ ਕੋਲ ਇੱਕ ਇੱਕ ਮਿੰਟ ਦੇ ਐਵੀਡੈਂਸ ਹੈਗੇ ਜੋ ਇਹ ਇੱਥੇ ਕਾਲੀਆਂ ਕਰਤੂਤਾਂ ਕਰਨ ਡਏ।
ਨਹੀਂ ਬਾਈ ਜੀ, ਤੁਸੀਂ ਦੇਖੇ ਨੇ ਇਹਨਾਂ ਚੋਂ ਮੰਗਦਾ ਕੋਈ ਬੰਦਾ ਦੇਖਿਆ ਤੁਸੀਂ?
ਇਹ ਜਗ੍ਹਾ ਇੱਧਰ
ਮੰਗਦੇ ਵੇਖੇ ਤੇ ਅਸੀਂ ਆਏ ਹਾਂ, ਅਸੀਂ ਤੇ ਗੱਡੀਆਂ ਨੂੰ ਘੇਰਾ ਪਾਉਂਦੇ ਆ ਸਾਰਾ। ਸਾਡੇ ਕੋਲ ਵੀਡੀਓ ਲਓ ਸਾਡੇ ਕੋਲ, ਅਸੀਂ ਤੁਹਾਨੂੰ ਪ੍ਰੂਫ ਦਿੰਦੇ ਆ ਕਿ ਇਹ ਮੰਗਦੇ ਕਿ ਨਹੀਂ ਮੰਗਦੇ, ਕਿੰਨੀਆਂ ਜਨਾਨੀਆਂ, ਕਿੰਨੇ ਬੰਦੇ ਉੱਥੇ। ਇੱਕ ਇੱਕ ਦੁਕਾਨ ਵਾਲੇ ਕੋਲ ਪੁੱਛੋ ਵੀ ਇਹ ਕੀ ਲੋਕ ਕਰਦੇ ਨੇ। ਇਹ ਗੱਲਾਂ ਦੇ ਸਾਡੇ ਕੋਲ ਪ੍ਰੂਫ ਹੈ, ਸਾਡੇ ਕੋਈ ਦਿਮਾਗ 'ਚ ਨੁਕਸ ਹੈ ਵੀ ਅਸੀਂ ਇੱਥੇ ਆਣ ਕੇ ਇਹਨਾਂ ਨੂੰ ਕਿਹਾ, ਤੁਹਾਡੇ ਸਾਹਮਣੇ ਤੇ ਨਾਂ ਲਾਈ ਜਾਂਦੇ ਇੱਕ ਦੂਜੇ ਦਾ। ਉਹ ਕਹਿੰਦੇ ਉਹ ਦੂਜੇ ਮੰਗਦੇ, ਉਹ ਕਹਿੰਦੇ ਉਹ ਦੂਜੇ ਮੰਗਦੇ। ਇਹ ਸਾਰੇ ਲੋਕ ਜਿਹੜੇ ਆ, ਨਿਆਣੇ ਇਹਨਾਂ ਨੇ ਅੰਦਰ ਵਾੜ ਤੇ, ਬੀਬੀਆਂ ਬਾਹਰ ਖਲੋ ਗਈਆਂ। ਔਰ ਇਹ ਨਿਆਣੇ ਦੱਸ ਦੇਣ, ਇਹ ਸਾਨੂੰ ਇੱਕ ਵਾਰੀ ਸਪਸ਼ਟ ਕਰ ਦੇਣ ਵੀ ਇਹਨਾਂ ਮੰਗਣੋਂ ਹਟਾਉਣੇ ਆ ਕਿ ਨਹੀਂ ਹਟਾਉਣੇ, ਕਿਉਂਕਿ ਪ੍ਰਸ਼ਾਸਨ ਤੇ ਸਾਨੂੰ ਨਹੀਂ ਭਰੋਸਾ ਹੁਣ। ਹੁਣ ਨਹੀਂ ਸਾਨੂੰ ਭਰੋਸਾ। ਅੰਮ੍ਰਿਤਸਰ ਦਾ ਪ੍ਰਸ਼ਾਸਨ ਸਾਡੇ ਨਾਲ ਚੱਲਦਾ ਸੀ ਔਰ ਅਸੀਂ ਅੰਮ੍ਰਿਤਸਰ ਕਲੀਨ ਕੀਤਾ, ਪਰ ਇੱਥੇ ਰੋਪੜ ਦੇ ਵਿੱਚ ਸਾਨੂੰ ਇਹਨਾਂ ਨੇ ਲਾਈਟਲੀ ਲੈ ਲਿਆ ਕਿ ਅੰਮ੍ਰਿਤਸਰੋਂ ਆਏ, ਇਹਨਾਂ ਦੀ ਕਿਹੜੀ ਗੱਲ ਆ।
ਤੇ ਗੁਰੂ ਦੀ ਨਗਰੀ ਬਈ, ਇੱਥੇ ਖਾਣ ਨੂੰ ਖੁੱਲ੍ਹਾ, ਗੁਰੂ ਘਰ ਇੰਨੇ ਜ਼ਿਆਦਾ ਅਨੰਦਪੁਰ ਸਾਹਿਬ ਦੇ ਵਿੱਚ ਤਾਂ ਪੈਰ ਪੈਰ ਦੇ ਉੱਤੇ ਪਵਿੱਤਰ ਧਰਤੀ ਆ, ਹਰ ਗੁਰੂ ਘਰ ਦੇ ਵਿੱਚ ਲੰਗਰ ਚੱਲਦੇ ਆ, ਇੱਥੇ ਮੰਗਣ ਦੀ ਤਾਂ ਲੋੜ ਹੀ ਨਹੀਂ ਕਿਸੇ ਨੂੰ।
ਭਾਜੀ, ਲੰਗਰ ਖਾਂਦੇ ਆ ਇਹ? ਮੁਰਗੇ ਖਾਂਦੇ, ਮੀਟ ਖਾਂਦੇ, ਖਰਗੋਸ਼ ਖਾਂਦੇ, ਬਿੱਲੇ ਖਾਂਦੇ, ਇਹ ਨਹੀਂ ਲੰਗਰ ਖਾਂਦੇ। ਜਿਨ੍ਹਾਂ ਨੇ 2-2, 3-3 ਹਜ਼ਾਰ ਦਿਹਾੜੀ ਪਾਉਣੀ, 5-5 ਹਜ਼ਾਰ ਦਿਹਾੜੀ ਪਾਉਣੀ, ਉਹ ਕਿੱਥੋਂ ਲੰਗਰ ਖਾਣਗੇ? ਇਹ ਲੰਗਰ ਨਹੀਂ ਖਾਂਦੇ। ਹੁਣ ਅਗਲੇ ਜਿਹੜੇ ਰੇਡ ਹੋਊਗੀ, ਮੈਂ ਕਿਸੇ ਪੋਲੀਟੀਕਲ ਬੰਦੇ ਨੂੰ ਲਿਆ ਕੇ ਨਾਲ, ਸਿਆਸੀ ਨੂੰ, ਚੁਣੇ ਹੋਏ ਨੁਮਾਇੰਦੇ ਨੂੰ ਕਰੂੰਗਾ। ਕਿਉਂ? ਕਿਉਂਕਿ ਮੈਨੂੰ ਹੁਣ ਜਿਹੜਾ ਜਿੰਨਾ ਵੀ ਆ ਪ੍ਰਸ਼ਾਸਨ ਉੱਤੇ ਬਿਲਕੁਲ ਵਿਸ਼ਵਾਸ ਨਹੀਂ ਰਿਹਾ। ਮੈਡਮ ਬਲਜੀਤ ਕੌਰ ਨਾਲ ਗੱਲ ਕਰਕੇ ਇਮੀਡੀਏਟਲੀ ਹੁਣੇ ਫੋਨ ਤੇ ਸ਼ਿਕਾਇਤ ਕਰੂੰਗਾ ਮੈਂ।
ਚੁਣੇ ਨੁਮਾਇੰਦੇ ਕਿੱਥੋਂ ਲਿਆਉਣੇ ਤੁਸੀਂ ਚੁਣੇ ਨੁਮਾਇੰਦੇ?
ਬਿਲਕੁਲ।
ਇੱਥੇ ਵੀ ਚੁਣੇ ਹੋਏ ਆ।
ਮੈਂ ਸਾਰਿਆਂ ਨਾਲ ਗੱਲ ਕਰੂੰਗਾ ਜੀ।
ਦੇਖੋ, ਲੋਕ ਹੀ ਬੜਾਵਾ ਕਰਦੇ ਨੇ, ਅਸੀਂ ਰੈਗੂਲਰ ਰੇਡਸ ਕਰਦੇ ਨੇ, ਠੀਕ ਹੈ?
ਮੰਤਰੀ
ਲੋਕ ਹੀ ਬੜਾਵਾ, ਕਿਉਂ ਲੋਕੀ ਆ ਕੇ ਇਹਨਾਂ ਨੂੰ ਕਿਉਂ ਭੀਖ ਦਿੰਦੇ ਆ?
ਮੈਡਮ, ਤੁਹਾਨੂੰ ਪ੍ਰੂਫ ਦੇ ਦਿੰਦੇ ਹੁਣੇ ਮੰਗਦੇ ਪਏ।
ਮੈਂ ਉਹੀ ਗੱਲ ਕਰਦੀ ਹਾਂ, ਆਪਣੇ ਲੋਕ ਇਹਨਾਂ ਨੂੰ
ਇਹ ਗੱਲ ਤੁਹਾਡੀ ਬਿਲਕੁਲ ਗਲਤ ਆ।
ਸਾਨੂੰ ਸਵੇਰ ਦਾ ਮੈਡਮ, ਸਵੇਰ ਦਾ ਦੇ ਕੇ ਕਦੀ ਆਨੰਦਪੁਰ, ਕਦੀ ਕੀਰਤਪੁਰ ਸਾਹਿਬ।
ਤੁਸੀਂ ਸਵੇਰ ਦਾ ਪਾਗਲ ਬਣਾਇਆ ਜਾਣ ਬੁੱਝ ਕੇ ਤੁਸੀਂ ਰਲੇ ਹੋਏ ਜੇ ਨਾਲ ਇਹਨਾਂ ਦੇ ਸਾਰੇ।
ਮੈਡਮ, ਤੁਸੀਂ ਸਾਨੂੰ ਟਾਈਮ 10 ਵਜੇ ਦਾ ਦੇ ਕੇ ਤੁਸੀਂ 12:30 ਪਹੁੰਚ ਰਹੇ ਨੇ।
ਉੱਥੇ ਤੁਸੀਂ ਨਹੀਂ ਸੀਗੇ, ਅਸੀਂ ਰੇਡ ਕੀਤੀ, ਉੱਥੇ ਕੋਈ ਬੱਚਾ ਨਹੀਂ ਮਿਲਿਆ।
ਮੈਡਮ, ਤੁਸੀਂ ਆਏ ਕਿੰਨੇ ਵਜੇ?
ਅਸੀਂ ਦੱਸਿਆ, ਇੱਕ ਇੱਕ ਮਿੰਟ ਦਾ
ਸਰ, ਅਸੀਂ ਕੱਲ੍ਹ ਅੱਜ ਵੀ ਅਸੀਂ ਕੱਲ੍ਹ ਉਰੇ ਪੁੱਛ ਲਓ।
ਮੇਰੀ ਬੇਨਤੀ ਸੁਣਿਓ, ਅਨੰਦਪੁਰ ਸਾਹਿਬ।
ਅਸੀਂ ਅੰਮ੍ਰਿਤਸਰੋਂ 10 ਵਜੇ
ਅਸੀਂ ਕੱਲ੍ਹ ਇਹਨਾਂ ਦੇ ਆਧਾਰ ਕਾਰਡ ਨਹੀਂ ਬਣਾਉਣ ਲਈ ਟੀਮ ਲੈ ਕੇ ਆਏ ਸੀਗੇ। ਅਸੀਂ ਬੱਚਿਆਂ ਦੇ ਨੋਟ ਕੀਤੇ, 50 ਬੱਚਿਆਂ ਦੇ ਉਰੇ ਆਧਾਰ ਕਾਰਡ ਨਹੀਂ ਹੈਗੇ। ਅਸੀਂ ਕੱਲ੍ਹ ਹੀ ਉਰੇ ਸਰਵੇ ਕਰਕੇ
ਬਟ ਮੈਡਮ, ਤੁਸੀਂ ਕਹਿ ਰਹੇ ਹੋ ਰੈਜ਼ੀਡੈਂਸ਼ੀਅਲ ਏਰੀਆ, ਰੈਜ਼ੀਡੈਂਸ਼ੀਅਲ ਏਰੀਆ ਕਿੱਦਾਂ ਹੋ ਗਿਆ ਜੇ ਇਹਨਾਂ ਨੇ ਝੁੱਗੀਆਂ ਪਾਈਆਂ? ਇਹ ਤਾਂ ਇਲੀਗਲ ਹੀ ਆ ਫਿਰ।
ਇਹ ਤਾਂ ਸਰ ਹੁਣ ਸਾਡਾ ਉਹ ਨਹੀਂ ਨਾ ਹੈਗਾ, ਇਹ ਝੁੱਗੀਆਂ ਪਾ ਕੇ ਰਹਿ ਰਹੇ ਨੇ ਸਰ।
ਦੇਖੋ ਜੀ, ਇਹ ਝੁੱਗੀਆਂ ਵਾਲੇ ਲੱਗਦੇ ਤੁਹਾਨੂੰ ਚੂਲਰ, ਦੇਖੋ ਚਾਰ ਝੂਲ ਹੋਏ ਆ ਜੀ।
ਬਟ ਸਾਡੇ ਲੋਕਾਂ ਦਾ ਫਾਲਟ ਹੈ ਜੀ।
गलती मान लो कि आगे से नहीं मांगेंगे तो छोड़ देंगे।
जी। पकड़ो, वहाँ पकड़ो के पूछो कि माँ तेरे कहाँ है, उसको लेके आओ। मेरे बच्चे कोई नहीं जाते जी, छोटे छोटे बच्चे हैं मेरे दो।
मेरा एक तो ये छोटा है। और देखिए, पतालपुरी रोड में सारा।
हमारा पांच बच्चा है, चार मांगे, एक पढ़ने जाता है, एक छोटा है।
ਤੁਸੀਂ ਦੱਸੋ ਮੈਨੂੰ, ਜੇ ਤੁਸੀਂ ਮੇਰੀ ਸਪਸ਼ਟ ਗੱਲ ਸੁਣ ਲਓ, ਕੰਪਲੇਂਟ ਕੀਤੀ ਅਸੀਂ, FIR ਦਰਜ ਤੁਹਾਡੇ ਨਾਂ ਹੀ ਪੈਣੇ ਹੋ ਜਾਣੀ ਆ। ਇੱਥੇ ਹੁਣੇ ਬੁਲਡੋਜ਼ਰ ਇਹਨਾਂ ਨੂੰ ਝੁੱਗੀਆਂ ਢਾਹ ਦੇਣੀਆਂ। ਗਲਤੀ ਮੰਨ ਲੋਗੇ?
ਗਲਤੀ ਮੰਨ ਲਓ।
ਚੰਗੇ ਰਹੋਗੇ। ਅੱਗੇ ਤੋਂ ਨਹੀਂ ਕਰਾਂਗੇ, ਇਹ ਦੱਸ ਦਿਓ ਵੀ ਅੱਗੇ ਤੋਂ ਨਹੀਂ ਕਰਾਂਗੇ।
नहीं करांगे, फिर छोड़ देंगे, कुछ नहीं करेंगे।
ਇੱਕ ਮਿੰਟ ਯਾਰ।
हमारा काम है बस मांगना, हटाना।
देखो, मेरी बात सुनो।
आप मान जाओ।
ਆਪ ਇਤਨਾ ਬੋਲ ਦੋ, ਇੱਕ ਮਿੰਟ ਯਾਰ, ਯਾਰ ਮੈਨੂੰ ਗੱਲ ਕਰਨ ਦਿਓ ਨਾ ਕਰੋ। ਮੇਰੀ ਗੱਲ ਸੁਣ ਲਓ।
ਓਏ, ਮੇਰੀ ਸੁਣੋ।
ਇੱਕ ਗੱਲ ਸਪਸ਼ਟ ਕਰ ਲਓ, आपके बच्चे स्कूल में डालोगे, आगे से नहीं मांगेंगे।
हम अभी चले जाएंगे।
हम गलती मानते हम अभी चले जाएंगे, अगर नहीं तो फिर कार्रवाई होगी।
अगर नहीं है तो अभी उठा के लेके जाए।
बच्चे बच्चे हमारा बच्चे, हम लोग का स्कूल में बच्चे दाखिल है।
नहीं है,
हम लोग तो बच्चा स्कूल जाते हैं बाबूजी, अभी लेके आए बच्चे।
वो देखो जी, वो जो उधर वाला झुग्गी है, वो रोड के सारे जाते हैं उधर वाला झुग्गी। और ये देखिए जी सरदार जी, ये एक झुग्गी है सामने।
हाँ जी।
इसके झुग्गी, इसके बच्चे भी जाते हैं।
किसके?
ये सामने वाली झुग्गी जो है।
यहाँ पर चलो, झुग्गी पर चलो।
मैं नहीं जाऊंगा ये आप।
नहीं, हम चलेंगे। आओ आओ जी, आओ साथ चलो। आओ झुग्गियाँ चलिए जी, आओ आओ ਪ੍ਰਸ਼ਾਸਨ ਦੇ।
आओ यार, आओ आओ, चलिए, ਚੱਲ ਆ ਯਾਰ ਇੱਧਰ ਆ, ਆ ਯਾਰ ਇੱਧਰ ਆ, ਜਾ ਆ ਜਾ, ਆ ਜਾਓ, ਚੰਗੇ ਰਹੋਗੇ, ਆਓ ਆਓ ਆਓ।
ਇਹ ਦੇਖੋ ਜੀ।
ਜੇ ਇਸ ਤਰ੍ਹਾਂ ਤੇ ਫਿਰ ਜੇ ਤੁਸੀਂ ਨਹੀਂ ਸਾਡਾ ਸਾਥ ਦੇਣਾ, ਕੋਈ ਨਹੀਂ, ਜਿਹੜਾ ਕਾਰਵਾਈ ਕਰਾਉਣੀ ਸਾਡੇ ਤੇ ਪ੍ਰਸ਼ਾਸਨ
ਨਹੀਂ, ਹੁਣ ਤਾਂ ਪ੍ਰਸ਼ਾਸਨ ਵੀ ਕਹਿ ਰਿਹਾ ਵੀ ਮੰਗਦੇ ਨੇ।
ਇਹਨਾਂ ਦੇ ਆਧਾਰ ਕਾਰਡ ਹੈਗੇ ਨਹੀਂ, ਮੰਗਦੇ ਨਹੀਂ, ਇਹ ਰੋਟੀ ਖਾਣ ਦੇ ਲਈ ਜਾ ਰਹੇ ਨੇ।
ਭਾਜੀ, ਪ੍ਰਸ਼ਾਸਨ ਰਲਿਆ ਹੋਇਆ। ਸਵੇਰ ਦਾ 10 ਵਜੇ ਦਾ ਸਾਨੂੰ ਟਾਈਮ ਦੇ ਕੇ ਹੁਣ 12 ਵਜੇ ਤੱਕ ਪਹੁੰਚੇ ਨਹੀਂ। ਇੱਥੋਂ ਦੇ ਹੀ ਲੋਕ ਕਹਿ ਰਹੇ ਆ ਕਿ ਝੁੱਗੀਆਂ ਦੇ ਵਿੱਚ ਮੰਗਦੇ ਆ ਲੋਕ।
11 ਵਜੇ ਆ ਗਏ, 12:30 ਵਜੇ ਇੱਥੇ ਆਉਣ ਡਏ ਆ।
ਉਹ ਆਂਦੇ ਵੀ
ਆਹ ਵੇਖੋ ਡਿਸ਼ਾਂ ਲੱਗੀਆਂ, ਆਹ ਵੇਖੋ ਅੰਦਰ।
ਉਹ ਡਿਸ਼ਾਂ ਲੱਗੀਆਂ, ਉਹ ਦੇਖੋ।
ਆਹ ਵੇਖੋ ਵੀਆਈਪੀ ਝੁੱਗੀਆਂ।
ਉਹ ਡਿਸ਼ਾਂ ਲੱਗੀਆਂ।
ਆਹ ਡਿਸ਼ਾਂ।
ਸੋਲਰ ਦੇਖੋ, ਸੋਲਰ ਲੱਗੇ ਹੋਏ ਆ।
ਸਾਰਾ ਕੁਝ ਮਿਲਣਾ ਇਹਦੇ। ਇੱਥੇ ਪ੍ਰਸ਼ਾਸਨ ਨੇ ਗੰਦ 'ਚ ਥੋੜੀ ਵੜਨਾ ਵਾ, ਉਹ ਇਹਨਾਂ ਨੂੰ ਨਹੀਂ ਗੰਦ 'ਚ ਵੜਨਾ ਇਹਨਾਂ ਦੇ। ਆ ਤੁਸੀਂ ਦੇਖੋ ਕਿ ਆਹ ਪੰਜਾਬ ਦੇ ਲੋਕ ਆ।
ਇੱਕ ਮਿੰਟ ਅਮਿਤ, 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 ਆ ਇਨਵੇਟਰ ਲੱਗਿਆ ਹੈ।
ਸਾਰਾ ਕੁਝ ਦੇਖੋ ਇੱਧਰ।
ਇਹ ਦੇਖੋ ਜੀ, ਹਰ ਝੁੱਗੀ ਦੇ ਅੰਦਰ ਸੋਲਰ ਲੱਗੇ ਹੋਏ ਆ ਜੀ।
ਬਿਲਕੁਲ।
ਸਕਦੇ ਹੋ।
ਇਹ ਜਿਹੜਾ ਇਲਾਕਾ ਹੈਗਾ
ਦੇਖੋ ਜੀ, ਲਾਈਵ ਤੁਸੀਂ ਦੇਖ ਸਕਦੇ ਤਸਵੀਰਾਂ।
ਇਲਾਕੇ ਤੇ ਰਹਿੰਦੇ ਆ ਲੋਕ, ਕਹਿੰਦੇ ਵੀ ਗਰੀਬ ਲੋਕ ਆ।
ਦੇ ਵਿੱਚ ਲਾਈਵ ਲੱਗੇ ਹੋਏ ਆ ਜੀ। ਤੁਸੀਂ ਕਹਿ ਰਹੇ ਹੋ ਜੀ ਇਹ ਭਾਜੀ ਅੱਗੇ ਆਓ ਜੀ, ਅੱਗੇ ਆਓ। ਦੇਖੋ ਜੀ ਇੱਧਰ ਆਣ ਕੇ।
ਸੋਲਰ ਲੱਗੇ ਹੋਏ ਆ ਪ੍ਰੋਪਰ।
ਇੱਕ ਨਹੀਂ, ਦੋ ਨਹੀਂ, ਤੁਸੀਂ ਕਹਿ ਰਹੇ ਜੇ ਕਿ ਇਹ ਪ੍ਰਸ਼ਾਸਨ ਸਾਡਾ ਸਾਥ ਦੇਵੇ। ਦੱਸੋ ਇਹ ਕਿਹੜੇ ਪਾਸੋਂ?
ਫਿਰ ਇਹਨਾਂ ਨੂੰ ਭੱਜਣ
ਇਹ ਸਾਰਾ ਜਿਹੜਾ ਮਾਫੀਆ ਵਾ ਨਾ, ਕਿਸ ਤਰ੍ਹਾਂ ਆਪਰੇਟ ਹੋ ਰਿਹਾ, ਤੁਸੀਂ ਵੇਖ ਲਿਆ ਡਿਸ਼ਾਂ।